ਤੇ ਉਦੋਂ ਬਾਅਦ ਮੈਂ ਆ ਗਿਆ ਤੀ ਖੇਤ ਕਣੀ ਨੂੰ ਬਾਬਾ ਜੀ ਦੇ। ਤੇ ਹੁਣ ਗਾਜਰਾਂ ਪੱਟ ਰਹੇ ਆਂਗੇ, ਤਾਜ਼ੀਆਂ ਗਾਜਰਾਂ ਨੇ ਬਿਲਕੁਲ। ਤੇ ਦੇਖੋ, ਬਿਲਕੁਲ ਵਧੀਆ ਗਾਜਰ ਹੈਗੀ, ਫਰੈਸ਼। ਫਿਰ ਉਹ ਦੂਜੀ ਖਾਣ ਨੂੰ ਜੀ ਨਹੀਂ ਕਰਦੀ ਹੈਗੀ। ਤੇ ਹੁਣ ਗਾਜਰਾਂ ਪੱਟ ਕੇ ਫਿਰ ਚੱਲਦਾ ਗਾ ਮੈਂ ਸਮਾਣੇ, ਕਿਉਂਕਿ ਕੰਮ ਅੱਜ ਖਾਸੇ ਨੇਗੇ। ਇੱਕ ਕਬਾੜੀ ਦੇ ਕੋਲ ਜਾ ਕੇ ਆਉਣਾ, ਉਹਦੇ ਵੀ ਕੰਮ ਜਾ, ਕਬਾੜੀਆ ਫੋਨ ਜਾ ਕਰੀ ਜਾਂਦਾ, ਕੋਈ ਕੰਮ ਹੋਣਾ ਕੋਈ ਉਹਨੂੰ। ਤੇ ਉੱਥੇ ਵੀ ਜਾ ਕੇ ਦੇਖਦੇ ਹਾਂ ਕੀ ਗੱਲਬਾਤ ਹੈਗੀ। ਫਿਰ ਬਿੰਦਰ ਕਰੀ ਜਾਂਦਾ, ਵਿੱਕੀ ਹੁਣੀ ਬੁਲਾਈ ਜਾਂਦੇ ਨੇ, ਪਤਾ ਨਹੀਂ ਅੱਜ ਸਾਰੇ ਅੱਜ ਇਕੱਠੇ ਹੋ ਰਹੇ ਨੇ ਸਾਰੇ, ਪਤਾ ਨਹੀਂ ਕੀ ਕਰਦੇ ਨੇ ਅੱਜ। ਤੇ ਉੱਥੇ ਜਾ ਕੇ ਆਉਣੇ ਆ। ਤੇ ਹੁਣ ਪਹਿਲਾਂ ਆਪਾਂ ਕਰਦੇ ਆਂਗੇ ਗਾਜਰਾਂ ਵਾਲਾ। ਉਦੋਂ ਬਾਅਦ ਫਿਰ ਕਣਗੜ ਆ ਗਏ ਤੇਗੇ, ਮੈਂ ਸੋਚਿਆ ਮੈਂ ਕਿਹਾ ਚੱਲ ਚੱਲਦੇ ਆਂਗੇ, ਨਾਲੇ ਤਾਂ ਸਾਈ ਸੂਈ ਜੀ ਦੇ ਆਉਂਦੇ ਆਂਗੇ ਬਾਈ ਨੂੰ। ਚੁਗਾਠਾਂ ਜਿਹੀਆਂ ਤਿਆਰ ਕਰ ਤੇਗੇ, ਜਗ੍ਹਾ ਜੀ ਬਣਾਉਣੀ ਥੋੜ੍ਹੀ ਜਿਹੀ ਰਹਿੰਦੀ ਸੀਗੀ, ਤੇ ਮੈਂ ਕਿਹਾ ਚੱਲ ਕਰ ਲਈਏ, ਨਾਲੇ ਤਾਂ ਚੁਗਾਠਾਂ ਦੀ ਸਾਈ ਜੀ ਦੇ ਦਿੰਦੇ ਆਂਗੇ। ਕਣਗੜ ਦਾ ਗਾ ਮੁੰਡਾ, ਤੇ ਦੇਖਦੇ ਆਂਗੇ ਬਾਕੀ ਕਿੱਦਾਂ ਦਾ। ਚੁਗਾਠਾਂ ਦੇਖਣੇ ਨੇ?
ਨਾ, ਗੋਦਾਮ ਚ ਬਾਜੂ ਦਿਖਾਉਣਾ ਤੁਹਾਨੂੰ ਵੀ ਟਾਟਾ ਦਾ।
ਸਾਨੂੰ ਹੁਣ ਕੀ ਪਤਾ ਬਾਜੂਆਂ ਦਾ।
ਪਤਾ ਕੀ ਆ, ਮੋਹਰ ਲੱਗੀ ਹੋਈ ਹੋਊਗੀ ਜੀ।
ਆਹ ਬਾਜੂ ਲੱਗੇ ਤਾਂ ਬਸ, ਬਾਜੂ ਸਾਨੂੰ ਇਹਦਾ ਕੀ ਪਤਾ ਬਾਜੂ।
ਇਹ ਬਾਜੂ ਹੈ ਟਾਟਾ ਦਾ, ਸਾਡੇ ਲਈ ਮਾਲ ਆ ਜੀ, ਹੋਰ ਕੋਈ ਮਾਲ।
ਬਸ ਆਹੀ ਬਾਜੂ ਨੇਗੇ।
ਹਾਂ, ਆਹੀ ਬਾਜੂ।
ਬਸ ਠੀਕ ਆ।
304 ਪਾਈਪ ਲਓ ਜੀ, ਮੋਹਰ ਹੈ ਪੂਰੀ। 304 ਤੇ ਮੋਹਰ ਪੂਰੀ।
ਕਿਹੜਾ ਕਰੇਗਾ?
304।
ਨਹੀਂ, ਕਿਹੜਾ ਕਿਹੜਾ ਬਾਜੂ ਕਰੇਗਾ?
ਟਾਟਾ ਦਾ। ਟਾਟਾ ਦਾ।
ਟਾਟਾ ਦਾ।
ਹਾਂ।
ਰਤਨ ਦਾ?
ਹੈ ਜੀ?
ਟਾਟਾ ਰਤਨ ਦਾ?
ਨਾ, ਨਾ, ਟਾਟਾ ਜੀ, ਟਾਟਾ।
ਰਾਹੁਲ ਰਤਨ ਟਾਟਾ।
ਐਨ ਪੂਰੀ ਟਾਟਾ ਲਓ ਜੀ ਤੇ ਕੰਪਨੀ।
ਟਾਟਾ ਕੰਪਨੀ ਦਾ ਰਤਨ ਹੀ ਬਣਾਉਂਦਾ ਗਾ, ਰਤਨ ਤੋਂ ਬਿਨਾਂ ਹੋਰ ਕੋਈ, ਟਾਟਾ ਕੰਪਨੀ ਰਤਨ ਦੀ ਹੈ ਨਾ।
ਕੀ ਆ ਜੀ, ਅੱਜ ਤਾਂ ਤੁਹਾਨੂੰ ਟਾਟਾ ਲਿਖਿਆ, ਸਟੀਲ ਦਿਖਾ ਦੇਣਾ।
ਹਾਂ, ਹਾਂ। ਤੇ ਬਾਈ ਬਾਹਲਾ ਘੈਂਟ ਬੰਦਾ ਹੈਗਾ। ਚੱਲ ਹੁਣ ਦੇਖਦੇ। ਹੁਣ ਅਸੀਂ ਆ ਗਏ ਤੇਗੇ ਸਮਾਣੇ ਦੀ ਮੇਨ ਮਾਰਕੀਟ ਆ ਜਿਹੜੀ, ਕ੍ਰਿਸ਼ਨਾ ਬਾਜ਼ਾਰ ਪੈ ਜਾਂਦਾ ਸਾਰਾ ਇਹ ਸਿਰੇ ਤੋਂ ਸਿਰੇ ਤੱਕ। ਤੇ ਇੱਕ ਪਤਾ ਨਹੀਂ ਕੀ ਸਿਸਟਮ ਆ ਗਿਆ, ਇੱਥੇ ਜਗ੍ਹਾ ਬਹੁਤ ਘੱਟ ਆ ਗਈ। ਇੱਧਰ ਉੱਧਰ ਸਾਰੇ ਮੋਟਰਸਾਈਕਲ ਸਾਈਡ 'ਤੇ ਖੜ੍ਹੇ ਰਹਿੰਦੇ ਨੇਗੇ, ਦੁਕਾਨਦਾਰ ਵੀ ਅੱਗੇ ਸਮਾਨ ਰੱਖ ਰੱਖ ਬੈਠੇ ਨੇਗੇ। ਬੰਦਾ ਕਰੇ ਕੀ, ਕਿੱਧਰ ਜਾਵੇ, ਕੁਛ ਨਹੀਂ ਸਮਝ ਆਉਂਦੀ ਹੈਗੀ। ਜੇ ਦੋ ਮੋਟਰਸਾਈਕਲਾਂ ਲੰਘਣਾ ਹੋਵੇ, ਲੰਘਣਾ ਔਖਾ ਹੋ ਜਾਂਦਾ। ਗੱਲ ਉਹ ਵੀ ਹੈ ਕਿ ਦੁਕਾਨਦਾਰਾਂ ਕੋਲ ਵੀ ਜਗ੍ਹਾ ਘੱਟ ਹੀ ਹੈਗੀ ਇੱਥੇ। ਇਹ ਵੀ ਬਾਜ਼ਾਰ ਚੌੜਾ ਹੋਵੇ ਤਾਂ ਚੰਗੀ ਗੱਲ ਹੈਗੀ। ਤੇ ਇੱਥੇ ਜੇ ਆ ਕੇ ਥੋੜ੍ਹਾ ਜਿਹਾ ਬਾਜ਼ਾਰ ਥੋੜ੍ਹਾ ਜਿਹਾ ਚੌੜਾ ਹੋ ਜਾਂਦਾ, ਨਹੀਂ ਤਾਂ ਸਾਰੀਆਂ ਕੁਛ ਅੱਗੇ ਕਿਸੇ ਨੇ ਕੋਈ ਸਮਾਨ ਰੱਖ ਰੱਖਿਆ, ਕਿਸੇ ਨੇ ਕੋਈ ਸਮਾਨ ਰੱਖ ਰੱਖਿਆ ਹੈਗਾ, ਤੇ ਉਹਦੇ ਕਰਕੇ ਵੀ ਦਿੱਕਤ ਕਿਤੇ ਨਾ ਕਿਤੇ ਆ ਜਾਂਦੀ ਹੈਗੀ। ਚਲੋ ਹੁਣ ਤਾਂ ਬਹੁਤ ਫਰਕ ਪਿਆ ਹੈਗਾ ਪਹਿਲਾਂ ਨਾਲੋਂ, ਨਹੀਂ ਪਹਿਲਾਂ ਬਹੁਤ ਜ਼ਿਆਦਾ ਸਿਸਟਮ ਜਿਹਾ ਹੁੰਦਾ ਸੀ ਇਹ, ਪਹਿਲਾਂ ਬਹੁਤ ਜ਼ਿਆਦਾ ਖਰਾਬ ਸੀਗਾ। ਤੇ ਅੱਜ ਕੁਛ ਮੈਨੂੰ ਦੇਖਣ ਨੂੰ ਵੈਸੇ ਲੱਗਿਆ ਹੈਗਾ। ਤੇ ਹੁਣ ਤਾਂ ਵੈਸੇ ਦੇਖੋ ਆ ਹਜੇ ਵੀ ਮੋਟਰਸਾਈਕਲ, ਸਾਈਕਲ ਕਾਫੀ ਖੜ੍ਹੇ ਨੇਗੇ ਉਰਾਂ ਪਰਾਂ। ਚਲੋ ਇਹ ਵੀ ਕੀ ਕਰਨ ਵਿਚਾਰੇ ਹੁਣ। ਹੁਣ ਇੱਧਰ ਮੇਨ ਰੋਡ 'ਤੇ ਆ ਗਏ ਤੇਗੇ, ਤੇ ਹੁਣ ਤਾਂ ਫਿਲਹਾਲ ਠੀਕ ਹੋ ਗਿਆ ਕੰਮ। ਇੱਕ ਆਹ ਸੜਕ ਆ ਗਈ, ਇਹ ਜਿਹੜਾ ਸਮਾਣੇ ਤੋਂ ਭਵਾਨੀਗੜ੍ਹ ਰੋਡ ਆ ਨਾ, ਉਹ ਫੈਕਟਰੀਆਂ ਜਿਹੀਆਂ ਕੋਲੇ ਪਾਣੀ ਖੜ੍ਹ ਖੜ੍ਹ ਕੇ, ਖੜ੍ਹ ਖੜ੍ਹ ਕੇ ਇੰਨਾ ਬੁਰਾ ਹਾਲ ਹੋ ਗਿਆ ਨਾ ਸੜਕ ਦਾ ਇਹਦਾ। ਇੱਥੇ ਵੀ ਬਹੁਤ ਜ਼ਿਆਦਾ ਜਿਹੜੇ ਟੋਏ ਨੇਗੇ, ਉਹ ਵੀ ਪੈ ਗਏ, ਸੜਕ ਜਗ੍ਹਾ ਜਗ੍ਹਾ ਟੁੱਟ ਗਈ। ਇੱਥੇ ਇੱਕ ਵਾਰ ਤਾਂ ਮੇਰੇ ਸਾਹਮਣੇ ਮੋਟਰਸਾਈਕਲ ਵਾਲਾ ਡਿੱਗ ਵੀ ਪਿਆ ਸੀਗਾ, ਕਿਉਂਕਿ ਇੱਥੇ ਨਾ ਜਿਹੜਾ ਉਹ ਸੀਗਾ, ਰੱਬ ਤੁਹਾਡਾ ਭਲਾ ਕਰੇ, ਰੂੜੀ ਰੂੜੀ ਜਿਹੀ ਬਹੁਤ ਜ਼ਿਆਦਾ ਖਿੰਡੀ ਹੋਈ ਸੀ ਨਾ, ਵੱਟੀਆਂ ਜਿਹੀਆਂ ਜ਼ਿਆਦਾ ਬਣ ਗਏ ਸੜਕ ਟੁੱਟਣ ਕਰਕੇ। ਕਈ ਵਾਰੀ ਹਾਦਸੇ ਵੀ ਹੋ ਜਾਂਦੇ ਨੇ, ਮੋਟਰਸਾਈਕਲ ਵਾਲੇ ਡਿੱਗ ਵੀ ਪੈਂਦੇ ਨੇ, ਉੱਤੇ ਤਿਲਕ ਜਾਂਦਾ ਗਾ ਉਹਨਾਂ ਦੇ ਉੱਪਰ ਦੀ ਮੋਟਰਸਾਈਕਲ। ਤੇ ਬਾਕੀ ਦੇਖੋ, ਇਹ ਬਣਨੀ ਚਾਹੀਦੀ ਹੈ ਇਹ ਵੀ ਸੜਕ ਜੀ, ਚਲੋ ਵਧੀਆ ਚੰਗੀ ਗੱਲ ਆ ਜੇ ਬਣ ਜੇ ਤਾਂ। ਭਾਈ ਅਪੀਲ ਆ ਸਰਕਾਰ ਨੂੰ, ਇਹਦੇ ਕਨੀ ਵੀ ਗੌਰ ਕਰੇ ਥੋੜ੍ਹਾ ਜਿਹਾ। ਦੇਖੋ, ਆਹ ਦੇਖੋ ਕਿੰਨੇ ਖੱਡੇ ਨੇਗੇ, ਜਗ੍ਹਾ ਜਗ੍ਹਾ ਦੇ ਉੱਪਰ ਖੱਡੇ ਨੇ। ਤੇ ਹੁਣ ਮੈਂ ਆ ਗਿਆ ਸੀ ਘਰੇ, ਤੇ ਆ ਕੇ ਘਰੇ ਫਿਰ ਬੈਟਰੀਆਂ ਬੂਟਰੀਆਂ ਦੇਖਦਾ ਮੈਂ, ਚਾਰਜ ਲਾ ਕੇ ਗਿਆ ਸੀਗਾ, ਕਿਉਂਕਿ ਸਵੇਰੇ ਫਿਰ ਪ੍ਰੋਗਰਾਮ ਤੇ ਵੀ ਜਾਣਾ ਗਾ। ਠੀਕ ਆ, ਇਹ ਵੀ ਚੱਲ ਰਹੀ ਹੈਗੀ, ਡਰੋਨ ਵਾਲੀ ਵੀ ਚੱਲ ਰਹੀ ਹੈਗੀ। ਤੇ ਰੱਬ ਤੇਰਾ ਭਲਾ ਕਰੇ। ਆਹ ਵੀ ਚੱਲ ਰਹੀ ਹੈਗੀ, ਇੱਥੇ ਚੱਲ ਰਹੀ ਹੈਗੀ। ਤੇ ਆਹ ਸੈੱਲ ਲੱਗੇ ਹੋਏ ਨੇ, ਸੈੱਲ ਵੀ ਮਤਲਬ ਥੋੜ੍ਹੇ ਜਿਹੇ ਰਹਿੰਦੇ ਨੇ ਨਾ, ਹਜੇ ਤਾਂ ਹੋ ਹੀ ਰਹੇ ਨੇ। ਤੇ ਹੁਣ ਚੱਲਦੇ ਆਂਗੇ ਚੱਕੀ ਦੇ ਉੱਤੇ, ਆਟਾ ਸਿੱਟ ਕੇ ਆਉਣੇ ਆਂਗੇ। ਆਟਾ ਪਿਆ ਹੈਗਾ, ਬਸ ਚੱਕੀ ਤੇ ਜਾ ਰਿਹਾ ਹੁਣ। ਅੱਜ ਦੇਖਦੇ ਆਂਗੇ, ਮਿਲਦੇ ਆਂਗੇ ਜਾ ਕੇ ਚੀਮਾ ਸਾਹਿਬ ਨੂੰ ਫਿਰ ਚੱਕੀ ਦੇ ਉੱਪਰ। ਉਦੋਂ ਬਾਅਦ ਮੈਂ ਹੁਣ ਆ ਗਿਆ ਸੀ ਚੱਕੀ ਦੇ ਉੱਪਰ, ਤੇ ਮਾਂ ਚੱਲ ਆਟਾ ਸਿੱਟ ਕੇ ਆਈਏ। ਆਟਾ ਆਪਣਾ ਸਿੱਟਤਾ ਸੀ। ਸਿੰਧੂ ਅੱਜ ਫਿਰ ਗੈਰ ਹਾਜ਼ਰ ਹੈਗਾ, ਉਹ ਅੱਜ ਪਤਾ ਨਹੀਂ ਕਿੱਧਰ ਲੰਘ ਗਿਆ।
ਹਵੇਲੀ 'ਚ।
ਆਨੀ ਕਿੱਧਰ ਲੰਘ ਗਿਆ?
ਹਵੇਲੀ 'ਚ ਗਿਆ।
ਹਵੇਲੀ 'ਚ ਗਿਆ।
ਹਾਂ।
ਲੈ ਵੀ ਸਿੰਧੂ ਭਾਈ, ਆਟਾ ਮੈਂ ਸਿੱਟਦਾ ਹੁਣ, ਤੇ ਪੀਹ ਦੀਂ ਕੇਰਾਂ ਵੀਰ ਬਣ ਕੇ ਵਧੀਆ ਜਿਹਾ। ਤੇ ਹੁਣ ਚੱਲਦਾ ਐਨ ਵਧੀਆ ਬਣਾ ਦੀਂ ਮੈਦੇ ਵਰਗਾ। ਤੇ ਆਂਟੀ ਕਹਿੰਦੇ ਗਿਆ ਹੋਇਆ ਹੈਗਾ ਹਵੇਲੀ 'ਚ।
ਤੂੜੀ ਲਿਆਂਦੀ ਉਹ ਪਿਆ।
ਅੱਛਾ, ਚਲੋ ਫਿਰ ਹੁਣ ਚੱਲਦੇ ਆਂਗੇ। ਉਦੋਂ ਬਾਅਦ ਭੱਠੇ ਤੇ ਆ ਗਏ ਸੀਗੇ ਤੇ ਇੱਟਾਂ ਜਿਹੀਆਂ ਦੇਖਣ। ਆਹ ਵੀ ਇੱਟ ਠੀਕ ਲੱਗੀ ਹੈਗੀ ਸਾਨੂੰ, ਅਸੀਂ ਖੜਕਾ ਕੇ ਦੇਖੀ ਹੈਗੀ, ਆਹ ਵੀ ਇੱਟ ਜੀ ਵਧੀਆ ਲੱਗੀ ਹੈਗੀ। ਤੇ ਬਾਕੀ ਹੁਣ ਬਾਬਾ ਜੀ ਕਹਿੰਦੇ ਇੱਕ ਹੋਰ ਚੱਠਾ ਸਾਨੂੰ ਦਿਸ ਗਿਆ, ਹੁਣ ਉਹ ਦੇਖ ਕੇ ਆਉਂਦੇ ਆਂਗੇ ਕਿਵੇਂ ਲੱਗਦੀ ਆ। ਫਿਰ ਉਸ ਹਿਸਾਬ ਦੇ ਨਾਲ ਜਿਵੇਂ ਹੋਊਗਾ ਦੇਖੀ ਜਾਊਗਾ ਕੀ ਬਣਦਾ। ਤੇ ਇੱਧਰ ਪਿੱਛੇ ਲੱਗ ਰਹੇ ਨੇ ਮੁੰਡੇ ਕੋਲਾ ਪਾਉਣ। ਆਹ ਦੇਖੋ, ਇਹ ਵੀ ਵਿਚਾਰੇ ਬਹੁਤ ਮਿਹਨਤੀ ਨੇਗੇ। ਉੱਪਰ ਵੀ।
ਇੱਕ ਪਾਸੋਂ ਨਿਕਲੀ ਜਾਂਦੇ, ਇੱਕ ਪਾਸੋਂ ਪਾਈ ਜਾਂਦੇ।
ਹਾਂ, ਲੈ ਹੋਰ ਚੱਲ ਰਿਹਾ ਕੰਮ ਇਹਦਾ ਪੂਰਾ। ਕਿਹੜਾ ਚੱਠੇ ਦੀ ਗੱਲ ਕਰ ਰਹੇ ਆਪਾਂ? ਉਹ ਅਗਲਾ, ਉਹ ਚਿੱਟਾ ਜਿਹਾ, ਕਿਤੇ 'ਚ ਨੂਣ ਨਾ ਜ਼ਿਆਦੇ ਹੋਵੇ।
ਨਾ, ਨਾ, ਉਹ ਤਾਂ ਆਪਾਂ ਊਂ ਦੇਖਣੀ ਹੈ।
ਕਿਤੇ ਹੋਰ ਸਿਆਪਾ ਛਿੜ ਜੇ ਜਾਨ ਨੂੰ, ਕਦੇ ਨੂਣ ਜ਼ਿਆਦੇ ਨਿਕਲਿਆ। ਆਹਾ।
ਪਾਸੇ ਵਾਲੇ ਪਿੰਡ ਵਾਲੇ ਨਾ ਇੱਟਾਂ ਦੀ ਗੱਲ ਪਤਾ ਹੈ ਨਹੀਂ।
ਨਾ, ਇਹ ਤਾਂ ਨੂਣ ਜਿਹੀ ਵਾਲੀ ਚਿੱਟੀ ਜਿਹੀ ਲੱਗਦੀ ਹੈ। ਹਾਂ, ਉਹੀ ਫਿਰ ਠੀਕ ਸੀ। ਤੇ ਚਲੋ ਉੱਪਰ ਦੀ।
ਉਹਨੇ ਕੋ ਆਪਾਂ ਇੱਧਰ ਪੈਣਾ।
ਆਹੋ, ਇਹ ਵੀ ਠੀਕ ਆ, ਵਧੀਆ, ਚੰਗੀ ਗੱਲ ਆ। ਦੇਖ ਲਓ ਜੇ ਬਾਕੀ ਹੁਣ ਸਾਰੇ ਪਾਸੇ ਘੁੰਮ ਲੈਂਦੇ ਆ, ਕੋਈ ਵਧੀਆ ਇੱਟ ਨਿਕਲ ਗਈ ਤਾਂ ਲੈ ਲਾਂਗੇ ਜ਼ਰੂਰੀ। ਐਵੇਂ ਭਰੀ ਜਾਂਦੇ ਨੇਗੇ ਇੱਟਾਂ ਇਹਦੇ ਵਿੱਚ। ਆਹ ਦੇਖੋ, ਐਵੇਂ ਭਰਤੀ ਹੁੰਦੀ ਹੈਗੀ ਇਹਦੀ ਇੱਟ ਦੀ। ਆਹ ਇਹਦਾ ਗੇਟ ਆ ਮੇਨ।
ਇਹ ਭਰਿਆ ਜਾ ਰਿਹਾ ਹੈ।
ਹਾਂ, ਅਰੇ ਉਹ ਭਰਿਆ ਜਾ ਰਿਹਾ, ਦੇਖ ਆਹ ਸਾਰੇ ਉਹ। ਬਿਲਕੁਲ, ਬਿਲਕੁਲ, ਇਹ ਫਿਰ ਬਾਅਦ ਚ ਭਰ ਕੇ ਫਿਰ ਅੱਗ ਦੇਣਗੇ।
ਤੇ ਆ ਇੱਧਰ ਕੋਲਾ ਪਿਆ ਨਾ, ਪੱਕੀ ਇੱਟ ਨਿਕਲ ਰਹੀ ਆ, ਪਰਾਂ ਦੀ ਪੈ ਰਹੀ ਆ, ਇੱਧਰੋਂ ਨਿਕਲਦੀ ਆ ਪੱਕੀ ਇੱਟ। ਇਹ ਕੋਲਾ, ਇਹ ਬਾਬਾ ਬਰੀਕ ਜਿਹਾ ਕੋਲਾ ਹਨਾ ਇਹ?
ਉਸ ਮਸ਼ੀਨ ਚੋਂ ਕੱਢਿਆ ਹੋਇਆ ਪੀਸ ਕੇ।
ਪੀਸ ਕੇ?
ਇਹ ਪੀਸਿਆ ਜਾਂਦਾ ਦੇਸੀ ਨਾ, ਜਿਵੇਂ ਆਪਣਾ ਰੋਟੀ ਨੀ ਕੁੱਟੀ ਜਾਂਦੀ, ਇਹ ਐ ਹੁੰਦੀ ਹੈ।
ਅੱਛਾ।
ਇਹਨੂੰ ਪੀਸ ਕੇ ਬਰੀਕ ਕਰਿਆ ਜਾਂਦਾ।
ਫੇਰ ਸਹੀ ਰਹਿੰਦਾ ਇਹ?
ਹਾਂ, ਫਿਰ ਸਹੀ ਅੱਗ ਫੜਦਾ। ਉਸ ਤਰ੍ਹਾਂ ਸਹੀ ਨਾ ਪੈਂਦਾ, ਵਿੱਚ ਪਾਉਣਾ ਹੁੰਦਾ ਇਹਨਾਂ ਦੇ।
ਹਾਂ ਹਾਂ।
ਕਿਸੇ ਹੁਣ ਉਹ ਖਿੰਗਰ ਕੇ ਪਾਉਣਗੇ ਵਿੱਚ ਇਹਦੇ।
ਬਸ ਠੀਕ ਹੈ, ਠੀਕ ਹੈ।
ਇਹ ਬੂਰਾ ਜਿਹਾ ਕਰਕੇ ਵਿੱਚ ਹੀ ਲੱਕੜਾਂ ਦਾ ਪਾਉਂਦੇ ਨੇ ਬੂਰਾ ਜਿਹਾ, ਇਸ ਤਰ੍ਹਾਂ ਖਾਸਾ ਕੁਝ ਪਾ ਕੇ ਫਿਰ ਲਾਈ ਜਾਂਦੀ ਆ ਅੱਗ।